ਭਗਵਾਨ ਪਰਸ਼ੂਰਾਮ ਮੰਦਿਰ ਇੰਡਸਟਰੀਅਲ ਏਰੀਆ ਫੇਸ ਨੌਂ ਵਿਖੇ ਬ੍ਰਾਹਮਣ ਸਭਾ ਦੇ ਪ੍ਰਧਾਨ ਵੀ ਕੇ ਵੈਦ ਜੀ ਦੇ ਪਿਤਾ ਜੀ ਦੀ ਸ਼੍ਰੀ ਚਮਨ ਲਾਲ ਵੈਦ ਜੀ ਦੀ ਇੱਕੀਵੀਂ ਬਰਸੀ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਦੇ ਉੱਤੇ ਵੀ ਕੇ ਵੈਦ ਜੀ ਵੱਲੋਂ ਪਹਿਲੇ ਕੀਰਤਨ ਕਰਕੇ ਬਾਅਦ 'ਚ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ।
इतनी कृपा सांवरे बनाए रखना, अरे इतनी कृपा सांवरे बनाए रखना, अरे मरते दम तक सेवा में लगाए रखना, ओ मरते दम तक सेवा में लगाए रखना, अरे इतनी कृपा सांवरे बनाए रखना, इतनी कृपा सांवरे बनाए रखना, अरे मरते दम तक सेवा में लगाए रखना, अरे मरते दम तक सेवा में लगाए रखना। मैं तेरा तू मेरा कान्हा तू राजी मैं राजी, मैं तेरा तू मेरा कान्हा मैं राजी तू राजी, श्यामा मैं राजी तू राजी, प्यारे मैं राजी तू राजी, प्यारे मैं राजी तू राजी। अरे मेरे नाम बनाए रखना, बनाए रखना, अरे मरते दम तक सेवा में लगाए रखना, ओ मरते दम तक सेवा में लगाए रखना, अरे इतनी कृपा सांवरे बनाए रखना, इतनी कृपा सांवरे बनाए रखना, हर मरते दम तक सेवा में लगाए रखना, प्यारे मरते दम तक सेवा में लगाए रखना।
ਵੈਦ ਸਾਹਿਬ, ਅੱਜ ਮੰਦਿਰ ਦੇ ਵਿੱਚ ਅ, ਤੁਸੀਂ ਆਪਣੇ ਫਾਦਰ ਸਾਹਿਬ ਦੀ ਤੇ ਮਾਤਾ ਜੀ ਦੀ ਇੱਕੀਵੀਂ ਡੈਥ ਐਨੀਵਰਸਰੀ ਮਨਾਈ ਹੈ, ਉਸ ਬਾਰੇ ਸਰ ਜਾਣਕਾਰੀ।
ਰਾਜਾ ਜੀ, ਕਾਫੀ ਸਮੇਂ ਤੋਂ ਇਹ ਵਿਚਾਰ ਸੀ ਕਿ ਵੀ ਫਾਦਰ ਸਾਹਿਬ ਦੀ ਜਦੋਂ ਬਰਸੀ ਆਏਗੀ ਤੇ ਉਦੋਂ ਅਸੀਂ ਸੈਲੀਬ੍ਰੇਟ ਕਰਾਂਗੇ, ਤੇ ਉਹ ਇਸੇ ਤਰ੍ਹਾਂ ਹੀ ਕਈ ਵਾਰੀ ਲੰਘ ਜਾਂਦੇ ਸੀ ਤੇ ਪਤਾ ਨਹੀਂ ਲੱਗਦਾ ਸੀ, ਛੇ ਦਸੰਬਰ ਵੀ ਲੰਘ ਗਿਆ। ਮੈਂ ਆਪਣੇ ਆਪ ਨੂੰ ਕਈ ਵਾਰੀ ਉਸ ਦਾ ਦੋਸ਼ੀ ਵੀ ਮੰਨਦਾ ਸੀ ਕਿ ਵੀ ਮੈਂ ਫਾਦਰ ਦਾ ਰਿਣੀ ਨਹੀਂ ਆ, ਮੈਨੂੰ ਮੈਂ ਕਿਉਂ ਇਹ ਮੇਰੇ ਕੋਲੋਂ ਕਿਉਂ ਇਹ ਗੁਸਤਾਖੀ ਹੋ ਰਹੀ ਹੈ। ਮੇਰੇ ਜਿੱਥੇ ਜਿੱਥੇ ਭਰਾ ਰਹਿੰਦੇ ਨੇ, ਉਹ ਇਸ ਦਿਨ ਨੂੰ, ਉਹਨਾਂ ਦੀ ਡੈਥ ਐਨੀਵਰਸਰੀ ਨੂੰ ਆਪਣੇ ਆਪਣੇ ਤੌਰ ਤੇ ਮਨਾਉਂਦੇ ਨੇ, ਪਰ ਮੈਂ ਕਿਸੇ ਨਾ ਕਿਸੇ ਗੱਲ ਤੋਂ ਵੰਚਿਤ ਰਹਿ ਜਾਂਦਾ ਸੀ।
ਇਸ ਵਾਰ ਜਦ ਪੰਜ ਤਰੀਕ ਆਈ ਤੇ ਜਿਸ ਕਿ ਕੱਲ੍ਹ ਛੇ ਹੈ, ਤੇ ਮੈਂ ਬੱਚਿਆਂ ਨੂੰ ਪੁੱਛਿਆ, ਯਾਰ ਕੱਲ੍ਹ ਤੁਹਾਡੇ ਦਾਦਾ ਜੀ ਦੀ ਬਰਸੀ ਹੈ ਤੇ ਆਪਾਂ ਮੈਂ ਚਾਹੁੰਦਾ ਕਿ ਵੀ ਕਹਿੰਦੇ ਕਰ ਲਓ। ਇਮੀਡੀਏਟਲੀ ਮੇਰਾ ਖਿਆਲ ਉਸ ਵੇਲੇ ਪੰਜ ਸਾਢੇ ਪੰਜ ਦਾ ਟਾਈਮ ਸੀ। ਮੈਂ ਕੈਟਰ ਨਾਲ ਗੱਲ ਕੀਤੀ, ਕੈਟਰ ਨਾਲ ਗੱਲ ਨਹੀਂ ਹੋਈ। ਉਹਦੇ ਫਾਦਰ ਨਾਲ ਗੱਲ ਕੀਤੀ, ਉਹ ਕਹਿੰਦਾ ਮੈਂ ਪਿੰਡ 'ਚ ਹਾਂ, ਤੁਸੀਂ ਮੁੰਡੇ ਨਾਲ ਗੱਲ ਕਰੋ। ਈਵਨ ਛੇ ਤਰੀਕ ਨੂੰ ਮੇਰੀ ਸਵੇਰੇ ਮਾਰਨਿੰਗ ਕੈਟਰ ਨਾਲ ਗੱਲ ਹੋਈ, ਜਿਹੜਾ ਸਾਡਾ ਯੂਜ਼ਲੀ ਭੰਡਾਰਾ ਲਗਾਉਂਦਾ। ਉਹ ਕਹਿੰਦਾ ਮੈਂ ਤਾਂ ਕਿਤੇ ਬਿਜ਼ੀ ਹਾਂ ਜੀ, ਮੈਂ ਤੁਹਾਡਾ ਅਰੇਂਜ ਕਰ ਦਿੰਦਾ। ਪਰ ਜਦੋਂ ਹੀ ਉਸਨੇ ਯੈਸ ਕੀਤੀ, ਅਸੀਂ ਉਸੇ ਵੇਲੇ ਮੈਸੇਜ ਬਣਾ ਕੇ ਮੈਂ ਬੇਟੇ ਨੂੰ ਕਿਹਾ ਵੀ ਪਾ ਦਿਓ। ਤੇ ਉਸ ਕਿਉਂਕਿ ਉਹਨਾਂ ਨੇ ਇਹ ਚੀਜ਼ ਮੇਰੇ ਕੋਲ ਲੈਣੀ ਸੀ, ਤੇ ਉਹ ਮੈਂ ਅੱਜ ਇਸ ਕਾਬਲ ਹੋਇਆ ਉਹਨਾਂ ਦੀ ਬਦੌਲਤ, ਉਹਨਾਂ ਦੇ ਆਸ਼ੀਰਵਾਦ ਨਾਲ ਕਿ ਮੈਂ, ਮੇਰਾ ਪਰਿਵਾਰ ਇਸ ਨੂੰ ਅਸੀਂ ਆਪਣੇ ਹਮ ਦੋਸਤਾਂ ਨਾਲ, ਮੰਦਰ ਦੀਆਂ ਸਤਸੰਗਾਂ ਨਾਲ, ਇਸ ਤੋਂ ਵਧੀਆ ਪਵਿੱਤਰ ਜਗ੍ਹਾ ਹੋ ਨਹੀਂ ਸਕਦੀ। ਫਿਰ ਸਾਡੇ ਮਨ 'ਚ ਕੀਰਤਨ ਦਾ ਤੇ ਧਿਆਨ ਨਹੀਂ ਸੀ। ਜਿਸ ਲਈ ਮੈਂ ਮੈਸੇਜ ਪਾਇਆ ਤੇ ਮੈਨੂੰ ਟੈਲੀਫੋਨ ਆਇਆ ਪ੍ਰਧਾਨ ਜੀ ਦਾ ਕਿ ਵੀ ਹੇਮਾ ਮੈਡਮ ਦਾ ਕਿ ਵੀ ਪ੍ਰਧਾਨ ਜੀ, ਤੁਸੀਂ ਬਰਸੀ ਕਰ ਰਹੇ ਹੋ ਤੇ ਐਟਲੀਸਟ ਕਮ ਸੇ ਕਮ ਤੁਸੀਂ ਕੀਰਤਨ ਤੇ ਰੱਖੋ, ਉਹਨਾਂ ਨੂੰ ਸ਼ਰਧਾ ਫੁੱਲ ਸੁਮਨ ਕਰੀਏ ਤੇ ਉਹਨਾਂ ਦੀ ਸੁੱਖ ਸ਼ਾਂਤੀ ਲਈ। ਮੈਂ ਕਿਹਾ ਬਹੁਤ ਅੱਛਾ ਵਿਚਾਰ ਹੈ। ਇਮੀਡੀਏਟਲੀ ਮੈਂ ਫਿਰ ਮੈਸੇਜ ਕਰੈਕਟ ਕੀਤਾ, ਫਿਰ ਕਰਾਇਆ ਤੇ ਉਹ ਫਿਰ ਅਸੀਂ ਗਿਆਰਾਂ ਤੋਂ ਇੱਕ ਕੀਰਤਨ, ਉਸ ਤੋਂ ਬਾਅਦ ਭੰਡਾਰਾ ਉਹਨਾਂ ਦੇ ਸਮਰਪਿਤ ਕੀਤਾ।
ਬਿਲਕੁਲ ਵੈਦ ਸਾਹਿਬ, ਗੱਲ ਕੀਤੀ ਜਾਵੇ ਤੁਹਾਡੇ ਫਾਦਰ ਸਾਹਿਬ, ਮਦਰ ਸਾਹਿਬ ਬਾਰੇ ਕਿ ਉਹ ਕਿਸ ਤਰ੍ਹਾਂ ਦੇ ਸ਼ਖਸੀਅਤ ਦੇ ਮਾਲਕ ਸਨ ਤੇ ਅੱਜ ਜਿਹੜੇ ਮੁਕਾਮ ਤੇ ਤੁਸੀਂ ਪਹੁੰਚੇ ਹੋ, ਉਹਨਾਂ ਦਾ ਆਸ਼ੀਰਵਾਦ ਕਿੰਨਾ ਰਿਹਾ ਤੁਹਾਡੀ ਲਾਈਫ 'ਚ?
ਵਿਜੇ ਜੀ, ਮੇਰੇ ਫਾਦਰ ਲਾਹੌਰ ਤੋਂ ਪਾਰਟੀਸ਼ਨ ਦੇ ਵਿੱਚ ਲਾਹੌਰ ਹੀ ਰਹੇ, ਲਾਹੌਰ ਹੀ ਸ਼ਾਦੀ ਹੋਈ। ਮੇਰੀ ਮਦਰ ਅੰਮ੍ਰਿਤਸਰ ਦੀ ਨੇ ਤੇ ਮੇਰੇ ਫਾਦਰ ਲਾਹੌਰ ਦੇ ਵਿੱਚ ਪੈਦਾ ਹੋਏ। ਨਾਮੀ ਪਰਿਵਾਰ ਰਿਹਾ ਮਹਿਆਲ ਬਰਾਦਰੀ ਦੇ ਵਿੱਚ। ਮੇਰੇ ਦਾਦਾ ਜੀ ਵੀ ਉੱਥੇ, ਪੜਦਾਦੇ ਵੀ ਉੱਥੇ, ਦਾਦਿਆਂ ਦੇ ਭਰਾ ਵੀ ਉੱਥੇ, ਨਾਮੀ ਪਹਿਲਵਾਨ ਵੀ ਰਹੇ ਨੇ। ਤੇ ਉਹ ਪਰਿਵਾਰ ਜਿਸਲੇ ਸ਼ਿਫਟ ਹੋ ਕੇ ਮਾਈਗ੍ਰੇਸ਼ਨ, ਜਦੋਂ ਪਾਰਟੀਸ਼ਨ ਹੋਈ ਹੈ, ਉਦੋਂ ਇਹ ਅੰਮ੍ਰਿਤਸਰ ਆ ਕੇ ਵਸੇ ਨੇ, ਕਿਉਂਕਿ ਮੇਰੇ ਨਾਨਕੇ ਸੀ ਅੰਮ੍ਰਿਤਸਰ। ਅੰਮ੍ਰਿਤਸਰ ਤੋਂ ਫਿਰ ਇਹ ਬਟਾਲੇ ਸੈਟਲ ਹੋ ਗਏ ਤੇ ਇਹਨਾਂ ਨੇ ਦੇਸੀ ਘਿਓ ਦਾ ਕੰਮ ਕੀਤਾ, ਮੇਰੇ ਤਾਏ ਨੇ ਔਰ ਮੇਰੇ ਫਾਦਰ ਸਾਹਿਬ ਨੇ। ਤੇ ਅਸੀਂ ਉੱਥੇ ਦੇਸੀ ਘਿਓ ਵਾਲਿਆਂ ਦੇ ਨਾਂ ਤੇ ਘਿਓ ਵਾਲਿਆਂ ਦੇ ਨਾਂ ਤੇ ਮਸ਼ਹੂਰ ਹਾਂ। ਬਟਾਲੇ 'ਚ ਕਿਤੇ ਵੀ ਕਿਸੇ ਨੂੰ ਪੁੱਛ ਲਓ ਘਿਓ ਵਾਲਿਆਂ ਦੇ ਘਰ ਜਾਣਾ, ਤੇ ਤੁਹਾਨੂੰ ਉਹ ਆਪਣੇ ਆਪ ਦੱਸ ਦੇਣਗੇ ਵੀ ਫਲਾਣੀ ਜਗ੍ਹਾ ਚੱਲ ਜਾਓ। ਤੋ ਮੇਰੇ ਫਾਦਰ ਨੇ ਲਾਈਫ ਦੇ ਬਹੁਤ ਸਟਰਗਲ ਕੀਤਾ।
ਔਰ ਸਮੇਂ ਦੇ ਅਨੁਸਾਰ ਸਾਡੇ ਤੇ ਉਹਨਾਂ ਦਾ ਪੂਰਾ ਕਿਰਪਾ ਰਹੀ ਹੈ। ਉਹ ਫਾਦਰ ਮੇਰੇ ਨੇ ਬਾਬਾ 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 ਲਾਲ ਦਿਆਲ ਦੇ ਉਪਾਸਕ ਸੀ। ਉਹਨਾਂ ਨੂੰ ਕੋਲੋਂ ਮੰਤਰ ਲਿਆ ਸੀ ਔਰ ਬਹੁਤ ਜ਼ਿਆਦਾ ਸਟਰਗਲ ਕੀਤੀ, ਥੋੜ੍ਹੀ ਬਹੁਤੀ ਨਹੀਂ, ਬਹੁਤ ਜ਼ਿਆਦਾ ਸਟਰਗਲ ਕੀਤੀ ਔਰ ਸਾਨੂੰ ਇਸ ਮਕਾਮ ਤੇ ਪਹੁੰਚਾਇਆ। ਅਸੀਂ ਛੇ ਬ੍ਰਦਰ ਹਾਂ, ਦੋ ਮੇਰੀਆਂ ਸਿਸਟਰ ਨੇ, ਚਾਰ ਮੇਰੀ ਭੂਆ ਨੇ, ਜਿਹਨਾਂ ਦੀ ਸ਼ਾਦੀ ਵੀ ਮੇਰੇ ਫਾਦਰ ਸਾਹਿਬ ਨੇ ਹੀ ਕੀਤੀ। ਦੇਖ ਲਓ, ਚਾਰ ਭੂਆ ਉਸ ਟਾਈਮ ਦੀਆਂ, ਦੋ ਭੈਣਾਂ, ਛੇ ਅਸੀਂ ਭਰਾ। ਉਸ ਪਰਿਵਾਰ ਨੂੰ ਪਾਲਣਾ ਇੱਕ ਸ਼ਖਸ ਨੇ। ਅੱਜ ਅਸੀਂ ਮੀਆਂ ਬੀਵੀ ਕਮਾਉਂਦੇ ਹਾਂ ਅਤੇ ਆਪਣੇ ਪਰਿਵਾਰ ਨੂੰ ਵੀ ਨਹੀਂ ਪਾਲ ਸਕਦੇ, ਅਤੇ ਉਹਨਾਂ ਨੇ ਕਿੰਨੀ ਕੁ ਵੱਡੀ ਸਟਰਗਲ ਕੀਤੀ ਹੋਏਗੀ ਇਸ ਪਰਿਵਾਰ ਨੂੰ ਪਾਲਣ ਵਾਸਤੇ। ਅਤੇ ਅਸੀਂ ਹਮੇਸ਼ਾ ਉਹਨਾਂ ਦੇ ਰਿਣੀ ਹਾਂ ਅਤੇ ਰਿਣੀ ਰਵਾਂਗੇ। ਇਸ ਤਰ੍ਹਾਂ ਸਟਰਗਲ ਕਰਦਿਆਂ ਕਰਦਿਆਂ ਮੈਂ ਨੌਕਰੀ 'ਚ ਆ ਗਿਆ। ਮੇਰੇ ਵੱਡੇ ਬ੍ਰਦਰ ਪ੍ਰਿੰਸੀਪਲ ਰਿਟਾਇਰ ਹੋਏ ਨੇ, ਦੂਜੇ ਨੰਬਰ 'ਤੇ ਮੈਂ ਹਾਂ, ਤੀਸਰੇ ਮੁਕੇਰੀਆਂ, ਚੌਥਾ ਅੰਮ੍ਰਿਤਸਰ ਬੈਂਕ 'ਚ ਰਿਟਾਇਰ ਹੋ ਗਿਆ, ਉਹ ਵੀ ਬੈਂਕ ਤੋਂ, ਉਹਦੀ ਵਾਈਫ ਪ੍ਰਿੰਸੀਪਲ ਰਿਟਾਇਰ ਹੋਈ ਹੈ। ਅਤੇ ਬਾਕੀ ਦੋ ਜਿਹੜੇ ਨੇ ਉੱਥੇ ਬਿਜ਼ਨਸ ਕਰਦੇ ਨੇ ਬਟਾਲੇ ਸ਼ਹਿਰ 'ਚ, ਮਕਾਨ ਆਪਣਾ। ਸੋ ਮੈਂ ਕਈ ਵਾਰੀ ਮਹਿਸੂਸ ਕਰਨਾ ਕਿ ਮੈਂ ਆਪਣੇ ਮਾਂ ਬਾਪ ਦੀ ਸੇਵਾ ਨਹੀਂ ਕਰ ਸਕਿਆ, ਉਹਨਾਂ ਮੈਨੂੰ ਮੌਕਾ ਨਹੀਂ ਦਿੱਤਾ। ਇਸ ਗੱਲ ਦਾ ਪਛਤਾਵਾ ਵੀ ਰਹਿੰਦਾ। ਤੋ ਅੱਜ ਅਸੀਂ ਜੋ ਵੀ ਹਾਂ, ਜਿੱਥੇ ਮੈਂ ਖੜ੍ਹਾ, ਤੁਸੀਂ ਸਭ ਜਾਣਦੇ ਹੋ, ਉਹਨਾਂ ਦੇ ਮੈਂ ਆਸ਼ੀਰਵਾਦ ਨਾਲ ਖੜ੍ਹਾ ਅਤੇ ਮੈਂ ਉਹਨਾਂ ਦਾ ਰਿਣ, ਕੋਈ ਮਾਂ ਬਾਪ ਦਾ ਰਿਣ ਤਾਂ ਕੋਈ ਵੀ ਨਹੀਂ ਦੇ ਸਕਦਾ। ਮੈਂ ਕਿਹਾ ਮੈਂ ਤਾਂ ਕੋਈ ਚੀਜ਼ ਹੀ ਨਹੀਂ ਹਾਂ।
ਵ- ਵੈਸਾ ਜਿਸ ਤਰ੍ਹਾਂ ਅੱਜ ਕੱਲ੍ਹ ਬਹੁਤ ਫਾਸਟ ਲਾਈਫ ਚੱਲ ਰਹੀ ਹੈ, ਕੀ ਲੱਗਦਾ ਹੈ ਸਾਡੀ ਜਿਹੜੀ ਆਉਣ ਵਾਲੀ ਜਿਹੜੀ ਅੱਗੇ ਪੀੜ੍ਹੀ ਹੈ, ਕਿਆ ਇਸ ਸੰਸਕ੍ਰਿਤੀ ਨੂੰ ਸੰਭਾਲ ਪਾਏਗੀ? ਤੁਸੀਂ ਅੱਜ ਇੱਕੀ ਸਾਲਾਂ ਬਾਅਦ ਜੇ ਫਾਦਰ ਸਾਹਿਬ ਨੂੰ ਯਾਦ ਕਰ ਰਹੇ ਹੋ, ਅੱਖਾਂ 'ਚ ਪਾਣੀ ਹੈ, ਸਮਾਂ ਬਹੁਤ ਤੇਜ਼ ਚੱਲ ਰਿਹਾ, ਕਿਆ ਅਗਲੀ ਪੀੜ੍ਹੀ ਵੀ ਅ, ਸੰਭ- ਸਾਂਭੇਗੀ ਸੰਸਕ੍ਰਿਤੀ ਨੂੰ? ਕੀ ਲੱਗਦਾ ਤੁਹਾਡੇ ਕੀ ਵਿਚਾਰ?
ਲੱਗਦਾ ਨਹੀਂ ਮੈਨੂੰ ਕਿ ਉਹ ਜਿਹੜੀ ਭਾਵਨਾਵਾਂ ਨੇ, ਉਹ ਜਿਹੜੇ ਇਮੋਸ਼ਨ ਨੇ, ਉਹ ਜਿਹੜੇ ਪਿਆਰ ਹੈ, ਉਹ ਜਿਹੜਾ ਰਿਗਾਰਡ ਹੈ, ਸਾਡੀ ਆਉਣ ਵਾਲੀ ਪੀੜ੍ਹੀ ਇਸ ਨੂੰ ਅੱਗੇ ਲੈ ਜਾਏਗੀ। ਜੋ ਹਾਲਾਤ ਚੱਲ ਰਹੇ ਨੇ ਦੁਨੀਆ ਦੇ ਵਿੱਚ, ਖਿੱਚੋਤਾਣ ਜਿਹੜੀ ਚੱਲ ਰਹੀ ਹੈ, ਈਗੋ ਚੱਲ ਰਹੀ ਹੈ ਔਰ ਇੱਕ ਖਾਮ ਦੀ ਖੈਮ ਮਤਲਬ ਕਿ ਹੈ ਉਹ ਜ਼ਿੰਦਗੀ ਦਾ ਅਸਲ ਕੁਝ ਨਹੀਂ ਹੈਗਾ ਉਹਦੇ ਵਿੱਚ, ਲੇਕਿਨ ਕਸ਼ਮਕਸ਼ ਚੱਲ ਰਹੀ ਹੈ ਕਿ ਮੈਂ ਤੇ ਹੋ ਗਿਆ, ਮੈਂ ਤੇ ਛੋਟਾ, ਮੈਂ ਤੇ ਵੱਡਾ, ਹੈ ਕੁਝ ਨਹੀਂ।
ਇਹ ਸਕੇ ਭਰਾਵਾਂ ਸਕੇ ਭੈਣਾਂ 'ਚ ਵੀ ਚੱਲਦਾ ਹੈ।
ਬਿਲਕੁਲ ਬਿਲਕੁਲ, ਮਤਲਬ ਕਿ ਸੰਸਾਰ 'ਚ ਇਹੋ ਚੀਜ਼ ਚੱਲ ਰਹੀ ਹੈ। ਉਹ ਚੀਜ਼ ਜਿਹੜੀ ਹੈ ਉਹ ਸਾਨੂੰ ਬੇਸਿਕ ਤੌਰ ਤੇ ਸਾਨੂੰ ਲੈਟ ਡਾਊਨ ਕਰ ਰਹੀ ਹੈ। ਆਪਾਂ ਹੈ ਕੀ ਆ? ਅੱਜ ਇਹ ਹਵਾ ਹੈ, ਜੇ ਉਸਨੇ ਉਹਦੇ ਪਰਮਾਤਮਾ ਨੇ ਆਸ਼ੀਰਵਾਦ ਦਿੱਤੀ ਏ ਤੇ ਆ ਰਹੀ ਏ, ਤੇ ਜੇ ਉਹਨੇ ਨਹੀਂ ਦਿੱਤੀ ਤੇ ਬੰਦਾ ਖਤਮ ਹੈ। ਤੇ ਕਿਸ ਗੱਲ ਦੀ ਉਹ ਅਹ, ਆਪਣੇ ਆਪ ਨੂੰ ਈਗੋ ਚ ਲੈਂਦਾ ਕਿ ਮੈਂ ਬੜੀ ਵੱਡੀ ਚੀਜ਼ ਹੈ, ਮੈਂ ਬੜੀ ਵੱਡੀ ਤੋਪ ਆ? ਕੁਛ ਨਹੀਂ ਆ ਸੰਸਾਰ ਦੇ ਵਿੱਚ।
ਤੇ ਇਹਦੇ ਪਿੱਛੇ ਜਿਹੜਾ ਤੁਸੀਂ ਕਾਰਨ ਕੀ ਮੰਨਦੇ ਹੋ ਕਿ ਮੋਰਲ ਵੈਲਿਊਜ਼ ਜਿਹੜੀ ਹੈ ਲੋਕਾਂ ਦੀ ਡਾਊਨ ਹੋ ਰਹੀ ਹੈ ਜਾਂ ਜ਼ਿਆਦਾ ਮਤਲਬ ਆਪਾਂ ਧਿਆਨ ਨਹੀਂ ਦੇ ਰਹੇ ਮੋਰਲ ਵੈਲਿਊ ਵੱਲ?
ਤੇ ਵਿਜੇ ਜੀ, ਜਿਹੜੀ ਮੋਰਲ ਵੈਲਿਊ ਨਾ, ਉਹ ਤਾਂ ਅੱਜਕੱਲ੍ਹ ਹੈ ਹੀ ਨਹੀਂ। ਦੁਨੀਆ ਇੰਨੀ ਸੈਲਫਿਸ਼ ਹੋ ਗਈ ਏ ਕਿ ਇੱਕ ਦੂਜੇ ਨੂੰ ਆਪਾਂ ਗਿਰਾ ਕੇ ਖੁਸ਼ ਹਾਂ ਤੇ ਗਿਰਾ ਉਹ ਚਾ ਚੁੱਕ ਕੇ ਤੇ ਹੈ ਹੀ ਨਹੀਂ। ਤੁਸੀਂ ਦੱਸੋ ਮੈਨੂੰ, ਅੱਜ ਸਨਾਤਨ ਸਨਾਤਨ ਧਰਮ ਦੀ ਆਪਾਂ ਗੱਲ ਕਰ ਰਹੇ ਹਾਂ, ਸਨਾਤਨ ਧਰਮ ਚ ਸਨਾਤਨ ਧਰਮ ਕਰੋ, ਸਾਡਾ ਸਨਾਤਨ ਧਰਮ ਇੱਕ ਹੈ, ਸਾਡੀ ਜਨਰੇਸ਼ਨ ਕਮਿਊਨਿਟੀ ਇੱਕ ਹੈ। ਕੋਈ ਕਿਸੇ ਵੱਲ ਖਿੱਚ ਰਿਹਾ, ਕੋਈ ਕਿਸੇ ਵੱਲ ਖਿੱਚ ਰਿਹਾ, ਕੋਈ ਕਿਸੇ ਵੱਲ ਖਿੱਚ ਰਿਹਾ। ਜੇ ਚਾਰ ਸਾਡੇ ਜਿਹੜੇ ਮਹਾਨੁਭਾਵ ਨੇ, ਜਿਨ੍ਹਾਂ ਨੂੰ ਅਸੀਂ ਥੰਮ ਪਿੱਲਰ ਕਹਿੰਦੇ ਆ, ਉਹਨਾਂ ਨੂੰ ਕੋਈ ਨਹੀਂ ਸੁਣਦਾ। ਉਹਨਾਂ ਤੋਂ ਵੱਡਾ ਤਾਂ ਕੋਈ ਨਹੀਂ। ਅੱਜ ਤੇ ਦੁਨੀਆ ਦੇ ਵਿੱਚ ਉਹਨਾਂ ਤੋਂ ਵੱਡੇ ਜੰਪੇ ਨੇ, ਉਹ ਕਹਿੰਦੇ ਅਸੀਂ ਤੁਹਾਡੇ ਤੋਂ ਵੱਡੇ ਆ, ਉਹਨਾਂ ਨੂੰ ਇਗਨੋਰ ਕੀਤਾ ਜਾਂਦਾ।
ਤੇ ਦੂਰ ਕਿਵੇਂ ਹੋਏਗੀ ਸਰ, ਕਿਸ ਤਰ੍ਹਾਂ ਦੂਰ ਕਰ ਸਕਦੇ ਇਹਨੂੰ?
ਇਹ ਨਹੀਂ ਦੂਰ ਹੋ ਸਕਦੀ ਜੀ। ਅਸੀਂ ਉਸ ਮਕਾਮ ਤੇ ਪਹੁੰਚ ਗਏ ਆ। ਗੱਲਾਂ ਅਸੀਂ ਬਹੁਤ ਕਰਨੇ ਆ ਵਿਜੇ ਜੀ, ਗੱਲਾਂ ਅਸੀਂ ਬਹੁਤ ਕਰਨੇ ਆ ਕਿ ਜੱਫੀਆਂ ਪਾਉਣ ਦੀ ਕੋਸ਼ਿਸ਼ ਕਰਨੇ ਆ, ਪਰ ਮਨ ਤੁਹਾਡੇ ਇੰਨੇ ਮੈਲੇ ਨੇ, ਮਨ ਦੁਨੀਆ ਦੇ ਇੰਨੇ ਮੈਲੇ ਨੇ ਕਿ ਮਨ ਹੀ ਸਾਫ਼ ਨਹੀਂ ਹੈਗੇ। ਉੱਪਰੋਂ ਕਹਾਂਗੇ ਤੂੰ ਮੇਰਾ, ਅੰਦਰੋਂ ਪ- ਸ਼ਿਵਾਜੀ ਪ੍ਰਤਾਪ ਵਾਂਗੂ ਛੁਰੀ ਤੇਜ਼ ਕੀਤੀ ਦੀ, ਕੱਟ ਦੋ ਇਹਨੂੰ। ਇਹ ਤੇ ਇਹ ਕਿਵੇਂ ਅੱਗੇ ਜਾ ਰਿਹਾ? ਕਿਸ ਗਿਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਚੁੱਕਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ।
ਵੈਸਾ
ਉਹ ਵਕਤ ਸੀ ਜਦੋਂ ਮੈਂ ਆਪਣੇ ਫਾਦਰ ਸਾਹਿਬ ਦੱਸਦਾ ਸੀ ਕਿ ਜਦੋਂ ਉਹਨਾਂ ਦਾ ਦੋਸਤ ਮਿਲਦਾ ਸੀ, ਉਹ ਇੱਕ ਦੂਜੇ ਨੂੰ ਜੱਫੀਆਂ ਪਾ ਕੇ ਅਸਲ ਚ ਰੋਂਦੇ, ਉਹਨਾਂ ਦੀ ਅੱਖਾਂ ਚੋਂ ਟੀਅਰ ਨਿਕਲਦੇ ਸੀ ਤੇ ਅੱਖ- ਅਸਲ ਨਿਕਲਦੇ ਸੀ। ਅੱਜ ਤੇ ਬਣਾਵਟੀ ਨੇ।
ਤੇ ਗੁਨੇਗਾਰ ਤਾਂ ਅਸੀਂ ਹਾਂ ਨਾ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦੇ।
ਤੇ ਗੁਨੇਗਾਰ ਉਹ ਗੁਨੇਗਾਰ ਤੇ ਸਾਨੂੰ ਗੁਨੇਗਾਰ ਵਿਜੇ ਸਾਨੂੰ ਸਮੇਂ ਨੇ ਬਣਾਤਾ। ਤੁਸੀਂ ਜਿਹੋ ਜਿਹਾ ਜਿਹੋ ਤੁਸੀਂ ਚੱਲ ਰਹੇ ਹੋ, ਜਿਸ ਸੰਸਕ੍ਰਿਤੀ ਨਾਲ ਤੁਸੀਂ ਚੱਲ ਰਹੇ ਹੋ, ਉਹ ਸੰਸਕ੍ਰਿਤੀ ਨੇ ਤੁਹਾਨੂੰ ਬਣਾਇਆ। ਜੇ ਮੇਰਾ ਮਨ ਸਾਫ਼ ਹੈ ਤੇ ਤੁਹਾਡਾ ਸਾਫ਼ ਨਹੀਂ, ਮੈਨੂੰ ਕੀ ਮੈਨੂੰ ਕੀ ਪਤਾ ਤੁਸੀਂ ਕੀ ਕਰ ਰਹੇ ਹੋ, ਕੀ ਹੈ ਕੀ ਨਹੀਂ।
ਵੈਸਾ ਅੱਜ ਦੀ ਜਨਰੇਸ਼ਨ ਨੂੰ ਉਹੀ ਕਹਿ ਰਿਹਾ ਕਿ ਇਸ ਤਰੀਕ ਇਸ ਚੀਜ਼ ਨੂੰ ਕਿਸ ਤਰ੍ਹਾਂ ਸੰਭਾਲਿਆ ਜਾ ਸਕਦਾ ਹੈ, ਕਿਉਂਕਿ ਚਲੋ ਬਰਸੀ ਤੇ ਬਹੁਤ ਦੂਰ ਦੀ ਗੱਲ ਹੈ, ਲੋਕੀ ਸੰਸਕਾਰ ਵੇਲੇ ਫਟਾਫਟ ਕਰਦੇ ਕਿ ਇਹਨੂੰ ਨਿਪਟਾਓ ਤੇ ਆਪਾਂ ਆਪਣੇ ਕੰਮਾਂ 'ਚ ਚੱਲੀਏ। ਇਸ ਚੀਜ਼ ਨੂੰ ਸਾਂਭਿਆ ਕਿੱਦਾਂ ਜਾ ਸਕਦਾ ਹੈ?
ਸਰ ਜੀ, ਇਹਦੇ ਲਈ ਜਿਵੇਂ ਕਹਿੰਦੇ ਨਾ, ਪਰਮਾਤਮਾ ਨੂੰ ਪਾਉਣ ਲਈ ਭਗਤੀ ਦੀ ਲੋੜ ਹੈ, ਮਨ ਸਾਫ਼ ਦੀ ਲੋੜ ਹੈ, ਸਟਾਰਵੇਸ਼ਨ ਦੀ ਲੋੜ ਹੈ, ਉਹਦੀ ਉਹਦੀ ਘਾਟ ਹੈ। ਜਿੰਨ ਤੱਕ ਸਾਡੇ 'ਚ ਉਹ ਨਹੀਂ ਆਏਗੀ, ਉਨ ਤੱਕ ਅਸੀਂ ਅੱਗੇ ਨਹੀਂ ਵਧ ਪਾਵਾਂਗੇ।
ਪੇਰੈਂਟਸ ਜ਼ਿੰਮੇਵਾਰ ਹੈ ਇਹਦੇ ਵਾਸਤੇ ਇਨ ਫਿਊਚਰ ਲਈ?
ਪੇਰੈਂਟਸ ਵੀ ਜ਼ਿੰਮੇਵਾਰ ਹੈ, ਈਵਨ ਜਿਹੜਾ ਐਨਵਾਇਰਮੈਂਟ ਹੈ ਉਹ ਵੀ ਜ਼ਿੰਮੇਵਾਰ ਹੈ।
ਦੇਖੋ, ਬੱਚਾ ਪੈਦਾ ਹੁੰਦਾ, ਉਹਨੂੰ ਤਾਂ ਨਹੀਂ ਪਤਾ ਕਿ ਕਰਪਸ਼ਨ ਕੀ ਹੁੰਦੀ ਹੈ। ਉਹਨੂੰ ਤੁਸੀਂ ਤਾਇਆ ਸਿਖਾਉਂਦੇ ਹੋ, ਤਾਇਆ ਕਹਿੰਦਾ ਬੋਲਦਾ, ਚਾਚਾ ਬੋਲਦਾ, ਚਾਚਾ ਸਿਖਾਉਂਦਾ ਵੀ ਇਹ ਇਹਨਾਂ ਦੀ ਇੱਜ਼ਤ ਕਰਨੀ, ਉਹ ਹੱਥ ਜੋੜਦਾ ਤੁਹਾਡੇ ਅੱਗੇ। ਉਸੇ ਬੱਚੇ ਨੂੰ ਜੇ ਤੁਸੀਂ ਕਹਿੰਦੇ ਵੀ ਫਾਉਲ ਲੈਂਗੁਏਜ ਸਿਖਾਉਂਦੇ ਹੋ, ਉਹ ਫਿਰ ਫਾਉਲ ਲੈਂਗੁਏਜ ਬੋਲਣਾ ਸ਼ੁਰੂ ਕਰਦਾ। Who is responsible? ਅੱਗੋਂ ਜੇ ਸਮਾਜ ਦੀ ਰਚਨਾ ਹੁੰਦੀ ਹੈ, ਸਮਾਜ ਜਿਹੋ ਜਿਹਾ ਉਹਨੂੰ ਅੱਗੇ ਵਤੀਰਾ ਮਿਲਦਾ। ਮੈਨੂੰ ਤੇ ਬਾਪ ਨੇ ਕਿਹਾ ਸੀ ਵੀ ਇਹ ਇਹ ਤੁਸੀਂ ਇਮਾਨਦਾਰੀ ਨਾਲ ਰਹਿਣਾ, ਇੱਥੇ ਤੇ ਧੱਕੇ ਪੈ ਰਹੇ ਨੇ।
ਫੋ- ਫੋਨ ਵੀ ਜ਼ਿੰਮੇਵਾਰ ਬਣ ਸਕਦੇ ਇਹਦੇ 'ਚ ਕਿ ਇੰਟਰਨੈਟ ਬੜਾ ਚੱਲ ਪਿਆ ਹੈਗਾ, ਲੋਕੀ ਕਹਿੰਦੇ ਉੱਚ ਵਿਅਸਤ ਰਹੋ।
ਨਹੀਂ, ਉਹ ਸਰ ਇਹ- ਇਹਨਾਂ ਦੇ
ਅੱਜ ਕੱਲ੍ਹ ਸੰਸਕਾਰ ਲੋਕੀ ਵੀਡੀਓ ਤੇ ਦੇਖ ਲੈਂਦੇ ਕਿ ਯਾਰ ਕਾਹਨੂੰ ਜਾਣਾ।
ਸਰ ਇਹ ਮੋਬਾਈਲ ਨੇ ਜਿੱਥੇ ਤਰੱਕੀ ਕੀਤੀ ਹੈ ਨਾ, ਸਾਡੇ ਸਾਇੰਸ ਨੇ ਤਰੱਕੀ ਕੀਤੀ ਹੈ, ਉੱਥੇ ਸਾਇੰਸ ਨੇ ਬੇੜਾ ਗਰਕ ਵੀ ਕੀਤਾ, ਕਿਉਂਕਿ ਅਸੀਂ ਇਹਨੂੰ ਨੈਗੇਟਿਵ ਸੈਂਸ ਯੂਜ਼ ਕਰਨੇ ਆ। ਇਹਨੂੰ ਇਹ ਬਣਿਆ ਤੇ ਪੋਜ਼ਿਟਿਵ ਸੈਂਸ ਵਾਸਤੇ ਸੀ, ਅਪਲਿਫਟਮੈਂਟ ਵਾਸਤੇ ਬਣਿਆ ਸੀ।
ਬਿਲਕੁਲ, ਤੇ ਵੈਦ ਸਾਹਿਬ, ਕਈ ਸਮਾਜ ਸੁਧਾਰਕ ਅੱਜ ਕੱਲ੍ਹ ਜਿਹੜਾ ਹੈ ਉਹ ਓਲਡ ਏਜ ਹੋਮ ਦੀ ਡਿਮਾਂਡ ਕਰਦੇ ਨੇ ਕਿ ਓਲਡ ਏਜ ਹੋਮ ਬਣਨਾ ਚਾਹੀਦਾ। ਤੁਸੀਂ ਇਸ ਗੱਲ ਨੂੰ ਕਿੰਨਾ ਕੁ ਮਤਲਬ ਸਹੀ ਮੰਨਦੇ ਹੋ, ਕਿਸ ਪੱਖ 'ਚ ਆਪਣੀ ਗੱਲ ਰੱਖਦੇ ਹੋ?
ਦੇਖੋ ਜੀ, ਗੱਲ ਇਸ ਤਰ੍ਹਾਂ ਮੇਰੀ ਜੀ, ਤੁਸੀਂ ਬਿਲਕੁਲ ਠੀਕ ਹੈ ਕਿ ਓਲਡ ਏਜ ਹੋਮ ਦੀ ਰਿਕੁਆਇਰਮੈਂਟ ਬਣ ਗਈ, ਕਿਉਂਕਿ ਸਾਡੇ ਚ ਜਿਹੜੀ ਸਾਡੀ ਅਹ, ਪੀੜ੍ਹੀ ਦੂਸਰੇ ਘਰ ਨਾਲ ਜੋੜਦੀ ਏ, ਜਿਹਨੂੰ ਅਸੀਂ ਅੱਗੇ ਲੈ ਕੇ ਜਾਣਾ ਹੈ, ਉਹ ਇੰਨਾ ਕਿ ਅਹ, ਮਤਲਬ ਕਿ ਐਕਸਪਲੋਇਟੇਸ਼ਨ ਹੁੰਦੀ ਏ ਕਿ ਉਹ ਉਸੇ ਵੇਲੇ ਕਹਿੰਦੇ ਵੀ ਜੇ ਮੈਂ ਤਦ ਰਹਿਣਾ ਜੇ ਤੂੰ ਇਹਨੂੰ ਛੱਡ ਕੇ ਆਏਗਾ ਓਲਡ ਏਜ ਹੋਮ। ਉਹ ਕੀ ਕਰੇਗਾ? ਘਰ ਨੂੰ ਵੇਖੇਗਾ, ਬਾਪ ਨੂੰ ਵੇਖੇਗਾ? ਲੇਕਿਨ ਮੈਂ ਇਹ ਚ- ਬੇਨਤੀ ਕਰਾਂਗਾ ਸਮਾਜ ਅੱਗੇ ਕਿ ਵੀ ਆਪਣੀ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਓ, ਡਟ ਕੇ ਨਿਭਾਓ, ਚਾਹੇ ਉਹ ਮਾਂ ਹੈ, ਚਾਹੇ ਬਾਪ ਹੈ, ਚਾਹੇ ਭੈਣ ਹੈ, ਚਾਹੇ ਭਰਾ ਹੈ, ਚਾਹੇ ਚਾਈ ਚਾਹੇ ਚਾਚੀ ਹੈ, ਚਾਹੇ ਭਾਬੀ ਹੈ, ਕੋਈ ਹੋ। ਤੁਹਾਨੂੰ ਜੇ ਤੁਸੀਂ ਸੰਸਾਰ 'ਚ ਆਪਣੀ ਡਿਊਟੀ ਡੈਡੀਕੇਸ਼ਨ ਨਹੀਂ ਨਹੀਂ ਨਿਭਾਓਗੇ ਤੇ ਸੰਸਾਰ ਤੁਹਾਨੂੰ ਵੀ ਦੋਸ਼ੀ ਮੰਨੇਗਾ।
ਠੀਕ ਹੈ ਸ਼ਰਮਾ ਜੀ, ਅੱਜ ਜਿਹੜੀ ਬਰਸੀ ਮਨਾਈ ਗਈ ਹੈਗੀ ਹੈ ਵੈਦ ਸਾਹਿਬ ਦੇ ਫਾਦਰ ਸਾਹਿਬ ਤੇ ਮਦਰ ਸਾਹਿਬ ਦੀ, ਕਿਸ ਜਗ੍ਹਾ ਤੇ ਮਨਾਈ ਗਈ ਤੇ ਕਿਸ ਤਰ੍ਹਾਂ ਦਾ ਪ੍ਰੋਗਰਾਮ ਰੱਖਿਆ ਗਿਆ ਸੀ?
ਦੇਖੋ ਰਾਜਾ ਜੀ, ਜਿਹੜੀ ਇਹ ਬਰਸੀ ਅੱਜ ਮਨਾਈ ਗਈ ਹੈ, ਪਰਸ਼ੁਰਾਮ ਮੰਦਿਰ ਮੋਹਾਲੀ, ਬ੍ਰਾਹਮਣ ਸਭਾ ਦਾ ਮੇਨ ਜੋ ਸਾਡਾ ਦਫ਼ਤਰ ਹੈ ਇੱਥੇ, ਅੱਜ ਅਸੀਂ ਉੱਥੇ ਬੈਠੇ ਹਾਂ ਮੰਦਿਰ ਦੇ ਵਿੱਚ। ਜਿਸ ਤਰ੍ਹਾਂ ਕਿ ਵੈਦ ਸਾਹਿਬ ਨੇ ਬੜੇ ਵਧੀਆ ਤਰੀਕੇ ਨਾਲ, ਕਿਉਂਕਿ ਜਿਸ ਤਰ੍ਹਾਂ ਸੰਸਕਾਰਾਂ ਦੀ ਗੱਲ ਆਉਂਦੀ ਹੈ, ਇਹ ਜਿਹੜੇ ਹੈ ਸੰਸਕਾਰ ਜਿਸ ਤਰ੍ਹਾਂ ਵੈਦ ਸਾਹਿਬ ਦੱਸ ਰਹੇ ਨੇ ਵੀ ਗਾਹਾਂ ਗਾਹਾਂ ਖਤਮ ਹੁੰਦੇ ਜਾ ਰਹੇ ਨੇ, ਇਹ ਮਨਾਉਣੀ ਆਪਾਂ ਨੂੰ ਇੱਥੇ ਹੀ ਚਾਹੀਦੀ ਹੈ ਮੰਦਿਰ 'ਚ। ਜਿਸ ਤਰ੍ਹਾਂ ਕਿ ਜਾਂ ਆਪਾਂ ਕਿਸੇ ਵੀ ਘਰ 'ਚ ਵੀ ਕਰਦੇ ਹਾਂ ਤਾਂ ਧਾਰਮਿਕ ਖਿਆਲ ਦੇ ਵਿੱਚ ਭਜਨ ਪਾਠ ਕਰਕੇ ਫਿਰ ਬਜ਼ੁਰਗਾਂ ਨੂੰ ਯਾਦ ਕੀਤਾ ਜਾਂਦਾ ਹੈ ਤੇ ਜਿਹੜਾ ਸਰਧਾ ਦੇ ਫੁੱਲ ਉਹਨਾਂ ਨੂੰ ਨਮਨ ਕੀਤੇ ਜਾਂਦੇ ਨੇ। ਇਸ ਤਰੀਕੇ ਬਹੁਤ ਵਧੀਆ ਤਰੀਕੇ ਨਾਲ ਲੰਗਰ ਲਗਾ ਕੇ ਇੱਥੇ ਕੀਤਾ ਗਿਆ।
ਤੇ ਅੱਜ ਕੀ ਪ੍ਰੋਗਰਾਮ ਇੱਥੇ ਕੀਤਾ ਗਿਆ ਮੰਦਿਰ 'ਚ?
ਮੰਦਿਰ 'ਚ ਬਸ ਕ- ਉਸ ਲਈ ਕੀਰਤਨ ਕੀਤਾ ਗਿਆ। ਕੀਰਤਨ ਤੋਂ ਬਾਅਦ ਪ੍ਰਸਾਦ ਵਿਤਰਨ ਕਰਕੇ ਭੰਡਾਰਾ ਲਗਾਇਆ ਗਿਆ ਕਿ ਜਿਹੜਾ ਕਿ ਹਰੇਕ ਇੱਕ ਹਰੇਕ ਦੇ ਮੂੰਹ ਦੇ ਵਿੱਚ ਪ੍ਰਸਾਦ ਦੇ ਰੂਪ 'ਚ ਪਵੇ। ਆਮ ਸੰਗਤ ਬਾਹਰੋਂ ਆ ਕੇ ਇੱਥੇ ਖਾ ਰਹੀ ਹੈ ਤਾਂ ਉਹ ਬਹੁਤ ਅੱਛਾ ਲੱਗ ਰਿਹਾ ਹੈ।
ਜੇ ਸੁਖ ਬਿਨ ਮੰਦਾ, ਸੁਆਮੀ ਦੁਖ ਬਿਨ मन का सुख संपत्ति घर आवे, श्याम सुंदर घर आवे, भक्त निकेतन का। ओम जय जगदीश हरे। मात पिता तुम मेरे, शरण करूँ मैं किसकी, स्वामी शरण करूँ मैं किसकी। तुम बिन और न दूजा, प्रभु बिन और न दूजा, आस करूँ मैं किसकी। ओम जय जगदीश हरे। तुम पूर्ण परमात्मा, तुम अंतर्यामी, स्वामी तुम अंतर्यामी। पार ब्रह्म परमेश्वर, पार ब्रह्म गगनेश्वर, तुम सबके स्वामी। ओम जय जगदीश हरे। तुम करुणा के सागर, तुम पालन करता, स्वामी तुम रक्षा करता। मैं मूरख खल कामी, मैं सेवक तुम स्वामी, कृपा करो करता। ओम जय जगदीश हरे। तुम हो एक अगोचर, सबके प्राणपति, स्वामी सबके प्राणपति। किस विध मिलहु दयामय, किस विध मिलो मेरे स्वामी, तुमको मैं कुमति। ओम जय जगदीश हरे। दीन बंधु दुख हरता, ठाकुर तुम मेरे, स्वामी रक्षक तुम मेरे। अपने हाथ उठाओ, दया कर शरण लगाओ, द्वार पड़ूं मैं तेरे। ओम जय जगदीश हरे। विषय विकार मिटाओ, पाप हरो देवा, स्वामी कष्ट हरो देवा। श्रद्धा भक्ति बढ़ाओ, श्रद्धा प्रेम बढ़ाओ, संतन हरि सेवा। ओम जय जगदीश हरे। श्याम सुंदर की आरती, जो कोई नर गावे, स्वामी प्रेम सहित गावे।
शिवानंद स्वामी, कहत हरि हर स्वामी, मनवांछित फल पावे। ओम जय जगदीश हरे, ओम जय जगदीश हरे, स्वामी जय दीनानाथ हरे, भगवान जय जय राधे श्याम हरे, भगवान जय जय सीताराम हरे। दास जनों के संकट, दास जनों के अवगुण बंदर दूर करे। ओम जय जगदीश हरे।